ਸਭ ਤੋਂ ਪਹਿਲਾਂ ਹੀ ਸਾਡੇ ਸ਼ਹਿਰ ਦੀਆਂ ਜਿਹੜੀਆਂ ਨਾਲੀਆਂ, ਗਲੀਆਂ, ਸੀਵਰੇਜ ਸਿਸਟਮ ਦੱਸੋ, ਸਾਡੇ ਸੀਵਰੇਜ ਸਿਸਟਮ ਦਾ ਕਿੱਡਾ ਕੁ ਬੁਰਾ ਹਾਲ ਹੈ। ਸਾਡੇ ਸ਼ਹਿਰ ਦੇ ਵਿੱਚ ਨਸ਼ਾ ਉਵੇਂ ਹੀ ਵਿਕ ਰਿਹਾ। ਇਹਨਾਂ ਤੋਂ ਇਹ ਨਸ਼ੇ ਵਾਸਤੇ ਕੁਝ ਕਰਨ। ਫਿਰ ਇਹ ਕਹਿੰਦੇ ਜੀ ਫੂਡ ਰੋਡ, ਫੂਡ ਰੋਡ ਅਸੀਂ ਬਹੁਤ ਵਧੀਆ ਬਣਾਤੀ। ਜਿਹੜੀ ਇਹ ਵਧੀਆ ਬਣਾਈ ਆ, ਆ ਕੇ ਤੁਸੀਂ ਉਹਦਾ ਹਾਲ ਦੇਖ ਲਓ। ਉੱਥੇ ਗੰਦਾ ਪਾਣੀ ਜਿਹੜਾ ਹੈਗਾ ਇਹਨਾਂ ਨੇ ਉਹ ਦ- ਦਰਖਤਾਂ ਦੇ ਵਿੱਚ ਛੱਡ ਛੱਡਿਆ, ਉਹਨੂੰ ਸਹੀ ਕਰਾ ਲੈਣ। ਦੇਖੋ ਜੀ, ਸਾਡੇ ਸ਼ਹਿਰ ਦੇ ਕੁਝ ਲੀਡਰ ਆਪਦੀ ਲੀਡਰੀ ਚਮਕਾਉਣ ਵਾਸਤੇ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਆ। ਇਹਨਾਂ ਨੇ ਮੈਂ ਦੇਖਦਾ ਆਇਆ ਦੋ ਮਹੀਨਿਆਂ ਤੋਂ ਇਹ ਵੀਡੀਓ ਪਾ ਰਹੇ ਆ ਵੀ ਜਲਦੀ ਫਾਟਕ ਖੁਲਾ ਰਹੇ ਆ। ਕੀ ਦੋ ਮਹੀਨਿਆਂ ਦਾ ਇਹਨਾਂ ਫਾਟਕ ਖੁੱਲਿਆ? ਫਿਰ ਇਹ ਦੋ ਮਹੀਨੇ ਪਹਿਲਾਂ ਖੁਲਾਉਂਦੇ। ਅੱਜ ਜੇ ਕੋਈ ਸ਼ਹਿਰ ਵਾਸੀਆਂ ਨੂੰ ਕੋਈ ਦਿੱਕਤ ਹੈ, ਜੇ ਸ਼ਹਿਰ ਵਾਸੀ ਉਹਦੇ ਲਈ ਇਕੱਠੇ ਹੋ ਰਹੇ ਆ, ਤਾਂ ਇਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਹੈ? ਤਾਂ ਮੈਂ ਇਹਨਾਂ ਨੂੰ ਇੱਕ ਗੱਲ ਹੋਰ, ਬਹੁਤ ਗੱਲਾਂ ਪੁੱਛਣ ਵਾਲੀਆਂ, ਹੁਣ ਮੈਂ ਪੁੱਛ ਹੀ ਲੈਣਾ ਇਹਨਾਂ ਤੋਂ। ਇਹਨਾਂ ਤੋਂ ਇੱਕ ਢੱਕਣ ਨਹੀਂ ਬਦਲਿਆ ਜਾਂਦਾ ਸ਼ਹਿਰ ਦਾ, ਜਿੰਨਾ ਚਿਰ ਸਾਡੇ ਲੋਕ ਵੀਡੀਓ ਬਣਾ ਕੇ ਨਹੀਂ ਪਾਉਂਦੇ, ਇੱਕੋ ਢੱਕਣ ਤੱਕ ਨਹੀਂ ਬਦਲਿਆ ਜਾਂਦਾ ਓਨਾ ਚਿਰ। ਇਹ ਹੋਰ ਬਹੁਤ ਕੰਮ ਨੇ, ਉਹ ਕਰਾ ਦੇ ਨਹੀਂ ਸ਼ਹਿਰ ਦੇ ਕੰਮ। ਇਹਨਾਂ ਨੂੰ ਜੇ ਨਹੀਂ ਪਤਾ ਤਾਂ ਮੈਂ ਗਿਣਾ ਦਿੰਦਾ। ਸਭ ਤੋਂ ਪਹਿਲਾਂ ਹੀ ਸਾਡੇ ਸ਼ਹਿਰ ਦੀਆਂ ਜਿਹੜੀਆਂ ਨਾਲੀਆਂ, ਗਲੀਆਂ, ਸੀਵਰੇਜ ਸਿਸਟਮ ਦੱਸੋ, ਸਾਡੇ ਸੀਵਰੇਜ ਸਿਸਟਮ ਦਾ ਕਿੱਡਾ ਕੁ ਬੁਰਾ ਹਾਲ ਹੈ, ਉਹਨੂੰ ਸਹੀ ਕਰਾ ਲੈਣ। ਤੀਜੀ ਦੂਜੀ ਗੱਲ, ਸਾਡੇ ਸ਼ਹਿਰ ਦੇ ਵਿੱਚ ਨਸ਼ਾ ਉਵੇਂ ਹੀ ਵਿਕ ਰਿਹਾ। ਇਹਨਾਂ ਤੋਂ ਇਹ ਨਸ਼ੇ ਵਾਸਤੇ ਕੁਝ ਕਰਨ। ਕੀ ਇਹ ਕਰ ਨਹੀਂ ਸਕਦੇ? ਜੇ ਕੰਮ ਕਰਨ ਵਾਲੇ ਮੁੱਦੇ ਮੈਂ ਇਹਨਾਂ ਨੂੰ ਗਿਣਾ ਦਿੰਦਾ, ਉਹ ਇਹ ਗਿਣ ਲੈਣ। ਅੱਜ ਤੋਂ ਤੇਰਾਂ ਮਹੀਨੇ ਪਹਿਲਾਂ ਇਹ ਕਹਿੰਦੇ ਸੀ ਵੀ ਪੰਦਰਾਂ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਕੈਮਰੇ ਲੱਗ ਜਾਣਗੇ। ਉਹਨਾਂ ਗੱਲਾਂ ਨੂੰ ਤੇਰਾਂ ਮਹੀਨੇ ਹੋ ਗਏ। ਕੀ ਤੇਰਾਂ ਮਹੀਨੇ 'ਚ ਕੈਮਰੇ ਲੱਗੇ ਇਹਨਾਂ ਤੋਂ? ਨਹੀਂ ਲੱਗੇ। ਫਿਰ ਇਹ ਕਹਿੰਦੇ ਜੀ ਫੂਡ ਰੋਡ, ਫੂਡ ਰੋਡ ਅਸੀਂ ਬਹੁਤ ਵਧੀਆ ਬਣਾਤੀ। ਜਿਹੜੀ ਇਹ ਵਧੀਆ ਬਣਾਈ ਆ, ਆ ਕੇ ਤੁਸੀਂ ਉਹਦਾ ਹਾਲ ਦੇਖ ਲਓ। ਉੱਥੇ ਗੰਦਾ ਪਾਣੀ ਜਿਹੜਾ ਹੈਗਾ ਇਹਨਾਂ ਨੇ ਉਹ ਦ- ਦਰਖਤਾਂ ਦੇ ਵਿੱਚ ਛੱਡ ਛੱਡਿਆ, ਉਹਨੂੰ ਸਹੀ ਕਰਾ ਲੈਣ। ਇਹ ਕਹਿੰਦੇ ਹੁੰਦੇ ਸੀ ਵੀ ਵਿਰੋਧੀਆਂ ਨੇ ਉੱਥੇ ਕੰਧ ਲਾ ਕੇ ਪਾਣੀ ਬੰਦ ਕਰਤਾ ਸੀ। ਦੋ ਮਹੀਨੇ ਇਹਨਾਂ ਨੇ ਉਹ ਪੱਟੀ ਰੱਖਿਆ ਤਾਂ ਕੰਧ, ਇਹ ਕਹਿੰਦੇ ਸੀ ਕੰਧ ਤੋੜਤੀ। ਜੇ ਉਹ ਕੰਧ ਤੋੜਤੀ ਤਾਂ ਹੁਣ ਪਾਣੀ ਕਿਉਂ ਨਹੀਂ ਚੱਲ ਰਿਹਾ? ਸੀਵਰੇਜ ਦਾ ਸਿਸਟਮ ਇਹ ਕਿਉਂ ਨਹੀਂ ਸਹੀ ਹੋ ਰਿਹਾ? ਠੀਕ ਹੈ ਜੀ। ਹੋਰ ਬਹੁਤ ਕੰਮ ਹੈਗਾ, ਜਿਵੇਂ ਸਾਡਾ ਜਿਹੜਾ ਓਵਰ ਬ੍ਰਿਜ ਆ ਬਾਹਰਲਾ ਬਠਿੰਡਾ ਰੋਡ ਵਾਲਾ, ਅਸੀਂ ਕਿੰਨੇ ਵਾਰੀ ਇਹਦੇ ਵਾਸਤੇ ਯਤਨ ਕਰ ਕਰ ਚੁੱਕੇ ਆ। ਇਹਦੀਆਂ ਸਾਰੀਆਂ ਲਾਈਟਾਂ ਬੰਦ ਪਈਆਂ। ਕੀ ਉਹ ਚਲਵਾਉਣ ਚਲਵਾਉਣ ਇਹ ਕਿਉਂ ਨਹੀਂ ਚਲਵਾਉਂਦੇ? ਇਹਨਾਂ ਦੀ ਸਰਕਾਰ ਹੈ। ਫਿਰ ਇਹ ਕਹਿੰਦੇ ਸੀ ਅਸੀਂ ਟੋਲ ਪਲਾਜ਼ਾ, ਟੋਲ ਪਲਾਜ਼ਾ ਅਸੀਂ ਬੰਦ ਕਰਾਵਾਂਗੇ। ਇਹ ਕਿੰਨੇ ਵਾਰੀ ਟੋਲ ਇਹ ਟੋਲ ਪਲਾਜ਼ਾ ਬੰਦ ਕਰਾਉਣ, ਜਦੋਂ ਕਿ ਸਾਡੇ ਫੂਲ ਨੂੰ, ਮਹਾਰਾਜ ਨੂੰ, ਰਾਮਪੁਰੇ ਨੂੰ, ਰਾਮਪੁਰੇ ਪਿੰਡ ਨੂੰ, ਗਿੱਲਾਂ ਨੂੰ, ਸਾਰਿਆਂ ਨੂੰ ਮਾਫ ਹੈ, ਕੱਲੇ ਸ਼ਹਿਰ ਵਾਸੀਆਂ ਨੂੰ ਲੱਗਦਾ ਉਹ। ਫਿਰ ਇਹ ਬੰਦ ਕਿਉਂ ਨਹੀਂ ਕਰਾਉਂਦੇ? ਕਰਾਉਣ ਉਹ।
ਹੋਰ ਵੀ ਕਾਫੀ ਸਾਰੇ ਮਸਲੇ ਆ ਜਿਹੜੇ ਸ਼ਹਿਰ ਦੇ ਪਏ ਆ।
ਫਿਰ ਜੇ ਇਹਨਾਂ ਨੇ ਨਹੀਂ ਬਾਰਾਂ ਜਾਂ ਚੌਵੀ ਮਹੀਨੇ ਹੋ ਗਏ, ਛੱਬੀ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਛੱਬੀ ਮਹੀਨਿਆਂ ਦੇ ਵਿੱਚ ਜੇ ਇਹਨਾਂ ਨੇ ਕੰਮ ਕੀਤੇ ਹੁੰਦੇ ਕਿ ਸ਼ਹਿਰ ਦੇ ਵਿੱਚ ਬਾਰਾਂ ਹਜ਼ਾਰ ਤੋਂ ਵੋਟ ਘੱਟ ਕੇ ਇਹਨਾਂ ਦੀ ਪੰਤਾਲੀ ਸੌ ਰਹਿੰਦੀ, ਹਲਕੇ ਦੇ ਵਿੱਚ ਛਪੰਜਾ ਹਜ਼ਾਰ ਤੋਂ ਬਾਈ ਹਜ਼ਾਰ ਰਹਿੰਦੀ। ਜੇ ਇਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਲੋਕ ਇਹਨਾਂ ਨੂੰ ਵੋਟ ਪਾਉਂਦੇ। ਲੋਕਾਂ ਨੂੰ ਇਹਨਾਂ ਨੇ ਨਕਾਰਤਾ।
ਜਦੋਂ ਕਿ ਇਹ ਕੰਪੇਨ ਇਹਨਾਂ ਨੇ ਤਿੰਨ ਮਹੀਨੇ ਪਹਿਲਾਂ ਸ਼ੁਰੂ ਕਰ ਲਈ ਸੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਨਾਂ ਨੇ ਕੰਪੇਨ ਸ਼ੁਰੂ ਕੀਤੀ ਸੀਗੀ। ਜਦੋਂ ਇੰਨੀ ਕੰਪੇਨ ਕਰਨ ਦੇ ਬਾਵਜੂਦ ਵੀ ਇਹਨਾਂ ਨੂੰ ਵੋਟ ਨਹੀਂ ਪੈ ਰਹੀ, ਸਾਡੇ ਨੌ ਹਲਕਿਆਂ ਦੇ ਵਿੱਚੋਂ ਸਭ ਤੋਂ ਘੱਟ ਵੋਟ ਬਾਈ ਹਜ਼ਾਰ ਵੋਟ ਸਾਡੇ ਰਾਮਪੁਰਾ ਫੂਲ ਦੀ, ਸਾਰੇ ਹਲਕਿਆਂ ਤੋਂ ਘੱਟ ਬਾਈ ਹਜ਼ਾਰ ਰਾਮਪੁਰਾ ਫੂਲ ਦੀ ਹੈ, ਠੀਕ ਹੈ ਜੀ। ਜੇ ਰਾਮਪੁਰਾ ਫੂਲ 'ਚ ਇਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਕੀ ਸ਼ਹਿਰੀ ਇਹਨਾਂ ਨੂੰ ਵੋਟ ਨਾ ਪਾਉਂਦੇ? ਪਹਿਲਾਂ ਵੀ ਤਾਂ ਇਹਨੂੰ ਸਿਰ ਤੇ ਬਿਠਾਇਆ ਸੀ ਲੋਕਾਂ ਨੇ, ਅੱਖਾਂ ਤੇ ਬਿਠਾਇਆ ਸੀ ਬਾਰਾਂ ਹਜ਼ਾਰ ਅੱਠ ਸੌ ਵੋਟ ਪਾ ਕੇ। ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਜੇ ਬਲਕਾਰ ਸਿੱਧੂ ਚੰਗੇ ਕੰਮ ਕਰੂਗਾ ਤਾਂ ਮੈਂ ਬਲਕਾਰ ਸਿੱਧੂ ਲਈ ਦੁਬਾਰਾ ਵੋਟ ਮੰਗਣ ਆਉਂਗਾ, ਨਹੀਂ ਮੈਂ ਦੁਬਾਰਾ ਵੋਟ ਮੰਗਣ ਨਹੀਂ ਆਉਂਗਾ। ਮੈਂ ਬਲਕਾਰ ਸਿੱਧੂ ਵਾਸਤੇ ਦੁਬਾਰਾ ਵੋਟ ਮੰਗਣ ਨਹੀਂ ਗਿਆ। ਫਿਰ ਮੈਂ ਇੱਕ ਹੋਰ ਬੇਨਤੀ ਕੀਤੀ ਸੀ ਵੀ ਸਾਡੇ ਐਮਐਲਏ ਨੂੰ ਦੋ ਗ੍ਰਹਿ ਚਿਮੜੇ ਹੋਏ ਆ, ਤਾਂ ਮੈਂ ਕਿਹਾ ਸੀ ਵੀ ਹਲਕਾ ਨਿਵਾਸੀ ਤੇ ਸ਼ਹਿਰ ਨਿਵਾਸੀ ਉਹ ਦੋ ਗ੍ਰਹਿਾਂ ਦਾ ਉਪਾਅ ਜ਼ਰੂਰ ਕਰਨਗੇ। ਮੈਂ ਵੋਟਾਂ ਦਾ ਹਫ਼ਤਾ ਪਹਿਲਾਂ ਕਿਹਾ ਸੀ, ਤਾਂ ਉਹ ਦੋ ਗ੍ਰਹਿਾਂ ਦਾ ਉਪਾਅ ਸਾਡੇ ਹਲਕੇ ਨੇ ਕਰਤਾ। ਮੈਂ ਕਰਮਜੀਤ ਅਨਮੋਲ ਜੀ ਨੂੰ ਵੀ ਬਹੁਤ ਸੁਨੇਹੇ ਭੇਜੇ, ਮੈਂ ਦੋ ਵਾਰੀ ਸੁਨੇਹੇ ਭੇਜੇ ਸੀ ਵੀ ਤੈਨੂੰ ਐਮਐਲਏ ਨੇ ਨਹੀਂ ਜਿਤਾਉਣਾ, ਤੈਨੂੰ ਉਹਨਾਂ ਲੋਕਾਂ ਨੇ ਜਿਤਾਉਣਾ ਜਿਨ੍ਹਾਂ ਨੇ ਤੁਹਾਡੇ ਐਮਐਲਏ ਜਿਤਾਏ ਸੀ। ਇਹ ਜਿੱਤ ਕੇ ਮੁੜ ਕੇ ਇਹਨਾਂ ਨੇ ਕਿਸੇ ਵਰਕਰ ਦੀ, ਇੱਕ ਵੀ ਵਰਕਰ ਹੱਥ ਕੱਢ ਕੇ ਬਾਹਰ ਚੱਕ ਕੇ ਸਾਡੇ ਹਲਕੇ ਦਾ ਖੜੀ ਕਰਕੇ ਕਹਿ ਦੇ ਵੀ ਉਹਦੀ ਕੋਈ ਪੁੱਛ ਪੜਤਾਲ ਇਹਨਾਂ ਨੇ ਕੀਤੀ ਹੈ। ਇਹਨਾਂ ਨੇ ਕਿਸੇ ਵਰਕਰ ਨੂੰ ਫੋਨ ਤੱਕ ਕੀਤਾ ਹੋਵੇ ਵੀ ਆਓ ਸਾਡੇ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੋ, ਤਾਂ ਮੈਂ ਇਸ ਗੱਲ ਦਾ ਦੇਣਦਾਰ ਹਾਂ, ਇੱਕ ਵਰਕਰ ਤੋਂ ਇਹ ਕਹਾ ਦੇਣ ਵੀ ਇਹਨਾਂ ਨੇ ਉਹਨਾਂ ਨੂੰ ਫੋਨ ਤੱਕ ਵੀ ਕੀਤਾ ਹੋਵੇ। ਇਹ ਕਹਿੰਦੇ ਵੀ ਸਾਨੂੰ ਤਾਂ ਲੋੜ ਹੀ ਨਹੀਂ, ਜਦੋਂ ਦੋ ਹਜ਼ਾਰ ਸਤਾਈ ਆਊਗੀ ਉਦੋਂ ਦੇਖਾਂਗੇ। ਮੈਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਇੱਕ ਮੰਗ ਕਰਦਾ ਵੀ ਸਾਡੇ ਸ਼ਹਿਰ ਦੇ ਵਿੱਚ ਇਹ ਜ਼ਰੂਰ ਰਿਪੋਰਟ ਇਕੱਠੀ ਕਰਨ ਵੀ ਸਾਡੇ ਸ਼ਹਿਰ ਦੇ ਵਿੱਚ ਕਿੰਨੇ ਘਪਲੇ ਹੋ ਰਹੇ ਆ, ਕਿਤੇ ਵੱਡੀ ਪੱਧਰ ਤੇ ਭ੍ਰਿਸ਼ਟਾਚਾਰ ਚੱਲ ਰਿਹਾ। ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਵੀ ਜੇ ਉਹ ਵਾਕਈ ਇਮਾਨਦਾਰ ਹੈ, ਇਮਾਨਦਾਰ ਲੋਕਾਂ ਦੀ ਉਹ ਗੱਲ ਸੁਣਨੀ ਚਾਹੁੰਦੇ ਆ, ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਉਹਨਾਂ ਨੂੰ ਲੋੜ ਹੈ, ਤਾਂ ਸਾਡੀ ਮਿਊਨਿਸਪਲ ਕਮੇਟੀ ਦਾ ਜ਼ਰੂਰ ਇਹ ਇੱਕ ਵਾਰੀ ਚੈੱਕ ਕਰਾਉਣ, ਉੱਥੋਂ ਕਰੋੜਾਂ ਰੁਪਈਆਂ ਦੇ ਘਪਲੇ ਨਿਕਲਣਗੇ। ਫਿਰ ਪਹਿਲਾਂ ਕਿੰਨੇ ਵਾਰੀ ਜਿਹੜਾ ਹੈਗਾ ਗਾ ਇਲਜ਼ਾਮ ਲੱਗ ਚੁੱਕਿਆ, ਸੰਤਾਲੀ ਲੱਖ ਰੁਪਏ ਦਾ ਪਹਿਲਾਂ ਇਲਜ਼ਾਮ ਲੱਗਿਆ, ਉਹਦਾ ਇਹ ਜਵਾਬ ਦੇਣ। ਇਹ ਕਿਉਂ ਨਹੀਂ ਜਵਾਬ ਦਿੰਦੇ? ਉਹ ਸੰਤਾਲੀ ਲੱਖ ਰੁਪਏ ਦਾ ਜਵਾਬ ਜਿਨ੍ਹਾਂ ਦੇ ਦੋਸ਼ ਲੱਗਿਆ ਉਹਨਾਂ ਨੂੰ ਦੇਣਾ ਚਾਹੀਦਾ। ਉਹ ਐਮਐਲਏ ਦੇ ਸੱਜੇ ਤੇ ਖੱਬੇ ਨੇ ਜਿਹਦਾ ਉਹ ਨਾਂ ਲੈਤਾ। ਤੁਸੀਂ ਦੇਖ ਸਕਦੇ ਹੋ, ਸਾਰੇ ਹਲਕੇ ਨੂੰ ਪੁੱਛ ਸਕਦੇ ਹੋ। ਇਹ ਗੱਲ ਮੈਂ ਇਕੱਲਾ ਨਹੀਂ ਕਹਿੰਦਾ, ਸਾਰਾ ਹਲਕਾ ਕਹਿੰਦਾ ਹੈਗਾ।
ਪਹਿਲਾਂ ਸਭ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਸ਼ਹਿਰੀਆਂ ਨੂੰ ਨਮਸਕਾਰ। ਪਿਛਲੇ ਦੋ ਤਿੰਨ ਦਿਨਾਂ ਤੋਂ ਸਮੂਹ ਸ਼ਹਿਰ ਵਾਸੀਆਂ ਦੇ ਮੇਰੇ ਨਾਲ ਰਾਬਤਾ ਕਰਕੇ ਕਿ ਬਿੱਟਾ ਜੀ, ਅੰਦਰਲੇ ਫਾਟਕਾਂ ਕਰਕੇ ਵਪਾਰੀ ਵਰਗ ਨੂੰ ਬਹੁਤ ਵੱਡੀ ਦਿੱਕਤ ਆ ਰਹੀ ਹੈ, ਤੁਸੀਂ ਅੱਗੇ ਲੱਗ ਕੇ ਇਹਨਾਂ ਫਾਟਕਾਂ ਨੂੰ ਖੁਲਵਾਓ। ਤਾਂ ਅਸੀਂ ਸਮੂਹ ਸ਼ਹਿਰ ਵਾਸੀਆਂ ਵੱਲੋਂ ਇੱਕ ਮੰਗ ਪੱਤਰ ਕੱਲ੍ਹ ਰੇਲਵੇ ਸਟੇਸ਼ਨ ਮਾਸਟਰ ਸਾਹਿਬ ਨੂੰ ਦਿੱਤਾ।
ਜੋ ਕਿ ਡੀਆਰਐਮ ਸਾਹਿਬ ਨੂੰ ਭੇਜਿਆ ਗਿਆ। ਡੀਆਰਐਮ ਸਾਹਿਬ ਨੇ ਤੁਰੰਤ ਕਾਰਵਾਈ ਕਰਦੇ ਹੋਏ ਬ੍ਰਾਂਚਾਂ ਤੋਂ ਰਿਪੋਰਟਾਂ ਮੰਗੀਆਂ ਵੀ ਫਾਟਕ ਖੋਲ੍ਹਣ 'ਚ ਕਿਸੇ ਕਿਸਮ ਕੋਈ ਦਿੱਕਤ ਜਾਂ ਪਰੇਸ਼ਾਨੀ ਤਾਂ ਨਹੀਂ ਹੈ, ਜੋ ਕਿ ਕੱਲ੍ਹ ਮੈਂ ਵੀਡੀਓ 'ਚ ਵੀ ਦੱਸਿਆ ਸੀਗਾ। ਅੱਜ ਵੀ ਸਵੇਰੇ ਮੈਨੂੰ ਡੀਆਰਐਮ ਆਫਿਸ ਤੋਂ ਸੱਤ ਵਜੇ ਫੋਨ ਆਇਆ ਸੀਗਾ ਵੀ ਪ੍ਰਧਾਨ ਜੀ ਦਾ ਅੱਜ ਦਾ ਗੱਡੀ ਦਾ ਘਿਰਾਓ ਤੁਸੀਂ ਨਾ ਕਰੋ, ਸਾਡਾ ਪ੍ਰੋਸੈਸ ਚੱਲ ਰਿਹਾ, ਅੱਜ ਸ਼ਾਮ ਤੱਕ ਤੁਹਾਨੂੰ ਅਸੀਂ ਇਹ ਸਟਾਪੇਜ ਦੇ ਦਾਂਗੇ। ਇਸ ਲਈ ਮੈਂ ਵੀਰਾਂ ਨੂੰ ਬੇਨਤੀ ਕਰਦਾ ਸੀ ਵੀ ਆਪਾਂ ਸੀਮਿਤ ਮਾਤਰਾ 'ਚ ਉੱਥੇ ਪਹੁੰਚੀਏ, ਕਿਉਂਕਿ ਜਦੋਂ ਆਪਾਂ ਗੱਡੀ ਦਾ ਘਿਰਾਓ ਕਰਨਾ ਹੀ ਨਹੀਂ, ਜਦੋਂ ਆਪਾਂ ਨੂੰ ਡੀਆਰਐਮ ਸਾਹਿਬ ਵਿਸ਼ਵਾਸ ਦਿਵਾ ਰਹੇ ਆ ਵੀ ਸਾਨੂੰ ਇੱਕ ਦਿਨ ਦਾ ਹੋਰ ਸਮਾਂ ਦਿੱਤਾ ਜਾਵੇ, ਤਾਂ ਮੈਂ ਉਹਨਾਂ ਨੂੰ ਕਿਹਾ ਵੀ ਸਰ ਸਾਨੂੰ ਇੱਕ ਦਿਨ ਦੀ ਬਜਾਏ ਦੋ ਦਿਨ ਦਾ ਸਮਾਂ ਦਿੱਤਾ, ਜਿਹੜੀ ਸਾਡੀ ਮੰਗ ਹੈ ਜਾਇਜ਼ ਹੈ ਤੇ ਗੌਰ ਕਰਕੇ ਸਾਡਾ ਇਹ ਫਾਟਕ ਜ਼ਰੂਰ ਤੁਸੀਂ ਖੁਲਵਾ ਕੇ ਦਿਓ।
ਅੱਜ ਉੱਥੇ ਫਿਰ ਕੀ ਘਟਨਾ ਵਾਪਰੀ?
ਅੱਜ ਉੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਆ ਕੇ ਮਿਸਬਿਹੇਵ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ। ਮੈਂ ਆਈਜੀ ਰੇਲਵੇ ਤੋਂ ਮੰਗ ਕਰਦਾ ਕਿ ਇਸ ਗੱਲ ਦੀ ਪੜਤਾਲ ਕਰਾ ਕੇ ਕਿ ਸਟੇਸ਼ਨ ਤੇ ਜਾਣਾ ਗੁਨਾਹ ਹੈ, ਜੋ ਇਹਨਾਂ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਉਸ ਦੀ ਪੜਤਾਲ ਕਰਕੇ ਇਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਅਗਲਾ ਤੁਹਾਡਾ ਕੀ ਇਹ ਰੂਪਰੇਖਾ ਹੈ ਇਸ ਫਾਟਕ ਨੂੰ?
ਫਾਟਕਾਂ ਨੂੰ ਜੋ ਸਾਡਾ ਪ੍ਰੋਸੈਸ ਹੈ, ਅੱਜ ਰੇਲਵੇ ਦੇ ਜਿਹੜੇ ਉੱਚ ਅਧਿਕਾਰੀ ਉੱਥੇ ਆਏ ਹੋਏ ਸੀਗੇ, ਉਹਨਾਂ ਨੇ ਸ਼ੁੱਕਰਵਾਰ ਤੱਕ ਦਾ ਟਾਈਮ ਮੰਗਿਆ ਕਿ ਬੇਟਾ ਜੀ ਸਾਡੀਆਂ ਕਈ ਬ੍ਰਾਂਚਾਂ ਨੇ ਰਿਪੋਰਟਾਂ ਆਉਣੀਆਂ ਹੁੰਦੀਆਂ, ਸਾਰਾ ਪ੍ਰੋਸੈਸ ਜਦੋਂ ਤੁਹਾਨੂੰ ਮੰਗ ਪੱਤਰ ਦਿੱਤਾ ਸਾਰਾ ਚੱਲ ਰਿਹਾ ਤੇ ਸਾਨੂੰ ਸ਼ੁੱਕਰਵਾਰ ਦਾ ਟਾਈਮ ਦਿੱਤਾ ਜਾਵੇ। ਜੇਕਰ ਅਸੀਂ ਫਾਟਕ ਨਾ ਖੋਲ੍ਹਿਆ ਤਾਂ ਤੁਸੀਂ ਜਦੋਂ ਮਰਜ਼ੀ ਉਦੋਂ ਟ੍ਰੇਨਾਂ ਦਾ ਘਿਰਾਓ ਕਰ ਲਿਓ, ਇਸ ਸੰਬੰਧੀ ਸਾਨੂੰ ਕੋਈ ਇਤਰਾਜ਼ ਨਹੀਂ ਹੋਵੇਗਾ।
ਸ਼ਹਿਰ ਵਾਸੀਆਂ ਦੀ ਕੀ ਮੰਗ ਹੈ ਵੀ ਸਾਰੇ ਫਾਟਕ ਖੋਲ੍ਹੇ ਜਾਣ?
ਹਾਂ, ਸ਼ਹਿਰ ਵਾਸੀਆਂ ਦੀ ਮੰਗ ਹੈ ਵੀ ਉਹ ਸਾਰੇ ਫਾਟਕ ਖੋਲ੍ਹੇ ਜਾਣ, ਪਰ ਪਹਿਲਾਂ ਰਿਹਰਸਲ ਦੇ ਤੌਰ ਤੇ ਦੋ ਪਹੀਆ ਲਈ ਦੀ ਮਤਲਬ ਰੇਲਵੇ ਨੇ ਸਹਿਮਤੀ ਦਿੱਤੀ ਹੈ ਵੀ ਅਸੀਂ ਦੋ ਪਹੀਆ ਲਈ ਹੀ ਵਾਹਨ ਆਉਣ ਜਾਣ ਦੇ ਲਈ ਜਿਹੜੇ ਹੈ ਫਾਟਕ ਖੋਲ੍ਹਾਂਗੇ। ਆਮ ਆਦਮੀ ਪਾਰਟੀ ਦੀ ਜਿਹੜੀ ਲੋਕਪ੍ਰਿਅਤਾ ਬਹੁਤ ਘਟ ਚੁੱਕੀ ਹੈ, ਬਾਨਵੇਂ ਸੀਟਾਂ ਤੋਂ ਸਿਰਫ ਬੱਤੀ ਸੀਟਾਂ ਤੇ ਸੀਮਿਤ ਰਹਿ ਚੁੱਕੇ ਨੇ। ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੀ ਗੱਲ ਕਰੀਏ ਤਾਂ ਵੋਟ ਸੁੰਗੜ ਕੇ ਤੇ ਸ਼ਹਿਰ ਦੇ ਵਿੱਚੋਂ ਵੀਹ ਹਜ਼ਾਰ ਵੋਟ ਦੇ ਵਿੱਚੋਂ ਜੋ ਪੋਲ ਹੋਈ ਹੈ, ਆਮ ਆਦਮੀ ਪਾਰਟੀ ਨੂੰ ਪੰਤਾਲੀ ਸੌ ਵੋਟ ਪਈ ਹੈ। ਕਿਉਂਕਿ ਮੈਂ ਦੋ ਦਿਨ ਪਹਿਲਾਂ ਹੰਸਰਾਜ ਹੰਸ ਦੇ ਹੱਕ ਵਿੱਚ ਨਿੱਜੀ ਵਿਚਾਰ ਪ੍ਰਗਟ ਕਰਕੇ ਲੋਕਾਂ ਨੂੰ ਅਪੀਲ ਕੀਤੀ ਸੀ। ਲੋਕਾਂ ਨੇ ਮੇਰੀ ਬੇਨਤੀ ਮੰਨਦੇ ਹੋਏ ਮੈਨੂੰ ਸਹਿਯੋਗ ਦਿੰਦੇ ਹੋਏ ਵੀਹ ਹਜ਼ਾਰ ਚੋਂ ਅੱਠ ਹਜ਼ਾਰ ਵੋਟ ਜਿਹੜੀ ਹੰਸਰਾਜ ਹੰਸ ਜੀ ਨੂੰ ਪਾਈ ਸੀਗੀ, ਉਸ ਦੀ ਕਿਤੇ ਨਾ ਕਿਤੇ ਨੂੰ ਖੁੰਦਕ, ਨਾਰਾਜ਼ਗੀ ਤੇ ਨਿਰਾਸ਼ਾ ਏ ਵੀ ਬਿੱਟਾ ਜੀ ਸਾਡੇ ਕੰਮਾਂ 'ਚ ਦਖਲਅੰਦਾਜ਼ੀ ਕਰਦੇ ਆ, ਜਦਕਿ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਹਰ ਇੱਕ ਨੂੰ ਰਾਈਟ ਹੈ, ਇਹਨਾਂ ਨੂੰ ਵੀ ਰਾਈਟ ਹੈ, ਮੈਨੂੰ ਵੀ ਰਾਈਟ ਹੈ। ਜੇ ਇਹਨਾਂ ਨੇ ਕੁਝ ਕੀਤਾ ਹੁੰਦਾ ਤਾਂ ਇਹਨਾਂ ਨੂੰ ਵੀ ਜ਼ਰੂਰ ਵੋਟਾਂ ਪੈਂਦੀਆਂ। ਲੋਕਾਂ ਨੂੰ ਸਭ ਪਤਾ ਹੈ ਵੀ ਪਹਿਲਾਂ ਗੱਡੀਆਂ ਦੇ ਸਟਾਪੇਜ ਕਿਹਨੇ ਲਿੱਤੇ ਆ, ਲੋਕ ਹਿੱਤਾਂ ਦੀ ਖਾਤਰ ਕੌਣ ਲੜਾਈ ਕਰਦਾ। ਪਰ ਜੇ ਇਹ ਗੁੰਡਾਗਰਦੀ ਤੇ ਉਤਾਰੂ ਹੈ, ਜਦੋਂ ਮਰਜ਼ੀ ਇਹ ਮੇਰਾ ਨੁਕਸਾਨ ਕਰ ਦੇਣ, ਲੋਕਾਂ ਦੀ ਖਾਤਰ ਜੇ ਮੈਨੂੰ ਜਾਨ ਦੀ ਬਾਜੀ ਵੀ ਲਾਉਣੀ ਪਈ ਤਾਂ ਮੈਨੂੰ ਕੁਰਬਾਨੀ ਦੇਣ ਤੋਂ ਵੀ ਕੋਈ ਗੁਰੇਜ਼ ਨਹੀਂ ਹੈ। ਲੋਕ ਸਭਾ ਦੀਆਂ ਚੋਣਾਂ ਤੋਂ ਦੋ ਦਿਨ ਪਹਿਲਾਂ ਮੈਂ ਨਿੱਜੀ ਰੂਪ 'ਚ ਹੰਸਰਾਜ ਹੰਸ ਜੀ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਸੀ। ਸ਼ਹਿਰ ਵਾਸੀਆਂ ਨੇ ਮੇਰੀ ਅਪੀਲ ਮੰਨਦੇ ਹੋਏ ਵੀਹ ਹਜ਼ਾਰ ਵੋਟ ਦੇ ਵਿੱਚੋਂ ਅੱਠ ਹਜ਼ਾਰ ਵੋਟ ਹੰਸਰਾਜ ਹੰਸ ਜੀ ਨੂੰ ਪਾਈ। ਆਮ ਆਦਮੀ ਪਾਰਟੀ ਦਾ ਸਾਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਗ੍ਰਾਫ ਡਿੱਗ ਚੁੱਕਿਆ ਹੈ, ਬਾਨਵੇਂ ਸੀਟਾਂ ਤੋਂ ਬੱਤੀ ਸੀਟਾਂ ਤੱਕ ਇਹ ਸੀਮਿਤ ਰਹਿ ਚੁੱਕੇ ਹੈ। ਜੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੀ ਗੱਲ ਕਰੀਏ ਤਾਂ ਬਲਕਾਰ ਜੀ ਨੂੰ ਜਿਹੜੀ ਛਪੰਜਾ ਹਜ਼ਾਰ ਵੋਟ ਪਈ ਸੀ, ਉਹ ਸੁੰਗੜ ਕੇ ਬਾਈ ਹਜ਼ਾਰ ਰਹਿ ਚੁੱਕੀ ਹੈ ਤੇ ਸ਼ਹਿਰ ਦੇ ਵਿੱਚੋਂ ਵੀ ਜਿਹੜੀ ਉਹਨਾਂ ਨੂੰ ਬਾਰਾਂ ਹਜ਼ਾਰ ਵੋਟ ਪਈ ਸੀ, ਉਹ ਵੀ ਸੁੰਗੜ ਕੇ ਪੰਤਾਲੀ ਸੌ ਵੋਟ ਰਹਿ ਗਈ ਹੈ। ਇਸ ਗੱਲ ਦੀ ਤਕਲੀਫ ਕਰਕੇ ਜਿਹੜੇ ਹੈ ਮੇਰੇ ਤੇ ਐਲਰਜੀ ਖਾਂਦੇ ਆ, ਇਹ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ। ਪਰ ਲੋਕ ਹਿੱਤਾਂ ਦੀ ਖਾਤਰ ਮੈਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਜਾਨ ਦੀ ਬਾਜੀ ਲਾਉਣੀ ਪਵੇ, ਤਾਂ ਮੈਂ ਪਿੱਛੇ ਨਹੀਂ ਹਟੂੰਗਾ। ਤੇ ਮੈਂ ਇੱਕ ਵਾਰੀ ਆਈਜੀ ਸਾਹਿਬ ਤੋਂ ਫੇਰ ਰਿਟਨ ਦੇ ਵਿੱਚ ਵੀ ਮੰਗ ਕਰੂੰਗਾ, ਜ਼ੁਬਾਨੀ ਤੌਰ ਤੇ ਵੀ ਮੰਗ ਕਰਦਾ ਵੀ ਜੋ ਰੇਲਵੇ ਸਟੇਸ਼ਨ ਦੇ ਉੱਪਰ ਇਹਨਾਂ ਨੇ ਆਪ ਜੀ ਦੇ ਅਧਿਕਾਰੀਆਂ ਦੀ ਹਾਜ਼ਰੀ 'ਚ ਮੇਰੇ ਨਾਲ ਗੁੰਡਾਗਰਦੀ ਕੀਤੀ ਹੈ, ਉਸ ਦੀ ਪੜਤਾਲ ਕਰਕੇ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ।
ਇਹ ਢਾਈ ਸਾਲਾਂ ਦੇ ਵਿੱਚ ਇੰਨੀ ਵੋਟ ਘਟਣ ਦਾ ਕਾਰਨ?
ਸਰ, ਕੰਮ ਕਰਨ ਵਾਸਤੇ ਮੈਦਾਨ ਦੇ ਵਿੱਚ ਆਉਣਾ ਪੈਂਦਾ। ਜੇ ਹੀਰੇ ਲੈਣੇ ਆ ਤਾਂ ਸਮੁੰਦਰ ਦੇ ਵਿੱਚ ਉਤਰਨਾ ਪਊਗਾ, ਜੇ ਸਵਰਗ ਲੈਣਾ ਤਾਂ ਮਰਨਾ ਪਊਗਾ। ਜੇ ਆਪਾਂ ਕੀ ਏਸੀ ਕਮਰੇ 'ਚ ਇਕੱਲੀਆਂ ਵੀਡੀਓ ਪਾ ਦਈਏ, ਉਹਦੇ ਨਾਲ ਮਸਲੇ ਹੱਲ ਹੋ ਜਾਣਗੇ? ਉਹਦੇ ਨਾਲ ਹੱਲ ਨਹੀਂ ਹੁੰਦੇ। ਜੇ ਫਾਟਕ ਖੁਲ੍ਹਾਉਣਾ ਹੈ, ਉਹਦੇ ਵਾਸਤੇ ਸੰਘਰਸ਼ ਕਰਨਾ ਪੈਣਾ। ਸੰਘਰਸ਼ ਕਰਨ ਦੇ ਬਾਵਜੂਦ ਨਹੀਂ ਸਾਨੂੰ ਕੋਈ ਇਨਸਾਫ ਮਿਲ ਰਿਹਾ, ਤੇ ਜੇ ਆਪਾਂ ਕਦੀ ਗੱਲਬਾਤ ਚੱਲ ਰਹੀ ਹੈ, ਗੱਲਾਂ ਬਾਤਾਂ ਨਾਲ ਕਦੇ ਮਸਲੇ ਨਹੀਂ ਹੱਲ ਹੁੰਦੇ।
ਅਸੀਂ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਸ਼ਹਿਰ ਵਾਸੀ ਇਕੱਠੇ ਹੋ ਕੇ ਸਰਦਾਰ ਬਲਕਾਰ ਸਿੰਘ ਸਿੱਧੂ ਜੀ ਦੇ ਘਰ ਆਏ ਸੀ ਵੀ ਫਾਟਕ ਜਿਹੜੇ ਖੋਲ੍ਹੇ ਜਾਣ, ਕਿਉਂਕਿ ਉੱਥੇ ਜਿਹੜਾ ਪੁਲ ਬਣ ਰਿਹਾ ਸੀਗਾ, ਪੁਲ ਦਾ ਕੰਮ ਹੁਣ ਬੰਦ ਪਿਆ ਹੈਗਾ। ਜਿੰਨਾ ਚਿਰ ਇਹ ਪੁਲ ਨਹੀਂ ਚਾਲੂ ਹੁੰਦਾ ਵੀ ਇਹ ਫਾਟਕ ਆਰਜੀ ਤੌਰ ਤੇ ਖੋਲ੍ਹ ਦਿੱਤਾ ਜਾਵੇ। ਚਲੋ ਉਸ ਨੂੰ ਮੰਨਦੇ ਹੋਏ ਐਮਐਲਏ ਸਾਹਿਬ ਨੇ ਉੱਤੇ ਅਧਿਕਾਰੀਆਂ ਨਾਲ, ਰੇਲਵੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੇ ਸਾਡੀ ਵੀ ਡਿਊਟੀ ਲਾਈ ਵੀ ਤੁਸੀਂ ਜਾ ਕੇ ਆਪਣਾ ਸਟੇਸ਼ਨ ਮਾਸਟਰ ਜੀ ਨੂੰ ਮਿਲੋ ਤੇ ਜੋ ਵੀ ਹੈਗਾ ਜਿਵੇਂ ਇਹਨੂੰ ਖੋਲ੍ਹਿਆ ਜਾਵੇ। ਉਸ ਤੋਂ ਬਾਅਦ ਸਟੇਸ਼ਨ ਮਾਸਟਰ ਜੀ ਨੂੰ ਮਿਲੇ, ਉਹਨਾਂ ਨੇ ਕਿਹਾ ਵੀ ਇਹ ਦੋ ਪਹੀਆ ਵਾਹਨਾਂ ਵਾਸਤੇ ਸੀ, ਸਾਡੀ ਗੱਲਬਾਤ ਉੱਪਰ ਵੀ ਹੋ ਗਈ ਤੇ ਖੋਲ੍ਹ ਦਿਆਂਗੇ। ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਵੀ ਤੁਸੀਂ ਇੱਕ ਪਹਿਲਾਂ ਖੋਲ੍ਹਿਆ ਸੀ ਜਦੋਂ ਦੀਵਾਲੀ ਵੇਲੇ ਵੀ ਜ਼ਿਆਦਾ ਵੱਡੇ ਵਹੀਕਲ ਵੀ ਲੰਘਣ ਲੱਗ ਗਏ ਸੀ, ਸਿਰਫ ਦੋ ਪਹੀਆ ਵਾਹਨ ਨੂੰ ਅਲਾਉ ਕਰਾਂਗੇ, ਉਸ ਵਾਸਤੇ ਤੁਸੀਂ ਤੁਹਾਨੂੰ ਮੈਂ ਐਂਗਲਾ ਦੇ ਦੇਣਾ ਵੀ ਤੁਸੀਂ ਆਪਦੇ ਤੌਰ ਤੇ ਇਹ ਲਵਾ ਲਓ। ਉਹਨਾਂ ਨੇ ਸਾਨੂੰ ਮੁਹੱਈਆ ਕਰਾ ਤੇ ਅਸੀਂ ਆਪਦੇ ਮਿਸਤਰੀ ਲੈ ਕੇ ਪਿਛਲੇ ਦਸ ਦਿਨਾਂ ਤੋਂ ਲੱਗੇ ਹੋਏ ਸੀ, ਆਪਦੇ ਕੋਲੋਂ ਪੈਸੇ ਖਰਚ ਕੇ ਅਸੀਂ ਉਹ ਐਂਗਲਾਂ ਲਾ ਕੇ ਉੱਥੋਂ ਰਸਤਾ ਬਣਾ ਲਿਆ ਵੀ ਇਕੱਲਾ ਮੋਟਰਸਾਈਕਲ ਲੰਘ ਸਕੇ ਦੋਨੇ ਪਾਸੋਂ ਤੋਂ। ਤੇ ਤਕਰੀਬਨ ਉਹ ਤਿਆਰ ਹੋ ਚੁੱਕਿਆ ਸੀ ਤੇ ਅੱਜ ਇਹ ਵੀ ਉਹਨਾਂ ਨੇ ਕਿਹਾ ਸੀ ਵੀ ਖੋਲ੍ਹ ਦਿਆਂਗੇ ਆਪਾਂ। ਅਸੀਂ ਉਹਦੇ ਸੰਬੰਧ 'ਚ ਅੱਜ ਸਾਰੇ ਜਣੇ ਉੱਥੇ ਇਕੱਠੇ ਹੋ ਕੇ ਗਏ ਸੀ ਵੀ ਆਪਾਂ ਅੱਜ ਉਹ ਫਾਟਕ ਖੁਲ੍ਹਾ ਦਈਏ। ਪਰ ਦੇਖੋ ਉੱਥੇ ਸੁਨੀਲ ਕੁਮਾਰ ਬਿੱਟਾ ਆਪਦੇ ਕੋਲ ਸਾਥੀਆਂ ਨਾਲ ਆਇਆ, ਸਿਰਫ ਇੱਕ ਸਿਆਸੀ ਉੱਥੇ ਨੰਬਰ ਕੁੱਟਣ ਲਈ ਵੀ ਮੈਂ ਖਿਲਾ ਰਿਹਾਗਾ, ਮੈਂ ਗੱਡੀਆਂ ਰੋਕੂੰਗਾ ਜੀ, ਮੰਗ ਪੱਤਰ ਦਿੰਦਾ ਜੀ। ਉਸ ਤੋਂ ਪਹਿਲਾਂ ਇਹ ਸਾਰਾ ਕੁਝ ਇਹ ਹੋ ਚੁੱਕਿਆ ਸੀ ਵੀ ਫਾਟਕ ਖੋਲ੍ਹ ਦੇਣਾ ਇੱਕ ਕ੍ਰੈਡਿਟ ਲੈਣ ਵਾਸਤੇ। ਉੱਥੇ ਜੀ ਅੰਦਰ ਵੜ ਕੇ ਇਹਦੇ ਕੋਲ ਕੋਈ ਅਥਾਰਟੀ ਨਹੀਂ ਗੀ, ਕੋਈ ਵਪਾਰ ਮੰਡਲ ਦਾ ਪ੍ਰਧਾਨ ਨਹੀਂ, ਕੋਈ ਰੇਲਵੇ ਦਾ ਮੈਂਬਰ ਨਹੀਂ, ਇਹ ਜਾ ਕੇ ਉੱਥੇ ਐਵੇਂ ਡਰਾਮੇਬਾਜ਼ੀ ਕਰੀ ਜਾਂਦਾ। ਸਿਰਫ ਅਸੀਂ ਇਹਨੂੰ ਆਖਿਆ ਵੀ ਇਹ ਤੂੰ ਉਦੋਂ ਕਿਉਂ ਨਹੀਂ ਰੋਕਿਆ ਜਦੋਂ ਇਹ ਦੋ ਕਹਿੰਦਾ ਇਹ ਕਹਿੰਦਾ ਪੁਲ ਫਾਟਕ ਖੋਲੋ, ਮੰਡੀਆਂ ਦੋ ਹਿੱਸੇ 'ਚ ਵੰਡੀਆਂ ਗਈਆਂ।
ਹੂੰ
ਜਦੋਂ ਕਾਂਗਰਸ ਸਰਕਾਰ ਸੀ, ਕਾਂਗਰਸ ਸਰਕਾਰ ਦਾ ਸ਼ਹਿਰੀ ਪ੍ਰਧਾਨ ਸੀਗਾ, ਉਦੋਂ ਇਹਨਾਂ ਨੇ ਕਿਉਂ ਨਹੀਂ ਵਿਰੋਧ ਕੀਤਾ ਵੀ ਆਪਾਂ ਇਹ ਪੁਲ ਨਾ ਬੰਦ ਦਈਏ, ਇਹਦੇ ਨਾਲ ਲੋਕਾਂ ਦਾ ਵਪਾਰ ਖਤਮ ਹੋ ਜੂ, ਮੰਡੀਆਂ ਦੋ ਹਿੱਸੇ 'ਚ ਵੰਡੀਆਂ।
ਹੂੰ
ਉਦੋਂ ਦਾ ਕਮਿਸ਼ਨ ਖਾਣ ਦੇ ਮਾਰੇ ਕਹਿੰਦੇ ਠੀਕ ਆ ਜੀ, ਇਹ ਬਹੁਤ ਵਧੀਆ ਹੈਗਾ। ਅੱਜ ਇਹਨਾਂ ਨੂੰ ਦੁੱਖ ਲੱਗ ਰਿਹਾ। ਕੋਈ ਸ਼ਹਿਰੀ ਇਹਦੇ ਨਾਲ ਨਹੀਂ, ਸਾਰੇ ਵਪਾਰੀ ਵੀਰ ਸਾਰੇ ਚੰਗੀ ਤਰ੍ਹਾਂ ਭਲੀ ਭਾਂਤ ਇਹਨੂੰ ਜਾਣਦੇ ਨੇ। ਪਹਿਲਾਂ ਵੀ ਇਹ ਪਹਿਲਾਂ ਬੀਜੇਪੀ 'ਚ ਰਿਹਾ, ਉੱਥੇ ਮਲਾਈਆਂ ਖਾਧੀਆਂ, ਫਿਰ ਅਕਾਲੀ ਦਲ 'ਚ ਖਾਧੀਆਂ, ਫਿਰ ਕਾਂਗਰਸ 'ਚ ਜਾ ਵੜਿਆ, ਹੁਣ ਸਾਡੀਆਂ ਵੀ ਮਿੰਨਤਾਂ ਕਰੀ ਗਿਆ, ਪਰ ਅਸੀਂ ਇਹਨੂੰ ਮੂੰਹ ਨਹੀਂ ਲਾਇਆ। ਆ ਪਿੱਛੇ ਜਿਹਾ ਵੋਟਾਂ 'ਚ ਮੌੜ ਹਲਕੇ ਦਾ ਝਾੜੂ ਚੱਕੀ ਫਿਰਿਆ ਵੀ ਝਾੜੂ ਨੂੰ ਵੋਟਾਂ ਪਾਓ, ਇੱਥੇ ਕਹਿੰਦਾ ਬੀਜੇਪੀ ਨੂੰ ਵੋਟਾਂ ਪਾਓ। ਇਹਦਾ ਕੋਈ ਦੀਨ ਧਰਮ ਨਹੀਂ। ਤੁਸੀਂ ਇੱਥੋਂ ਭਲੀ ਭਾਂਤ ਅੱਜ ਵੀ ਕੋਈ ਇਹਦੇ ਨਾਲ ਅਸੀਂ ਕੋਈ ਗੁੰਡਾਗਰਦੀ ਨਹੀਂ ਕੀਤੀ। ਸਾਰਾ ਪ੍ਰਸ਼ਾਸਨ ਉੱਥੇ ਮੌਜੂਦ ਸੀ, ਡੀਐਸਪੀ ਸਾਹਿਬ ਸੀ, ਰੇਲਵੇ ਅਧਿਕਾਰੀ, ਸਾਰੇ ਪੱਤਰਕਾਰ ਸਾਹਿਬਾਨ ਸਾਰੇ ਬੈਠੇ। ਸਿਰਫ ਇਹਨਾਂ ਜ਼ੁਬਾਨੀ ਗੱਲ ਕੀਤੀ ਆ, ਹੋਰ ਇਹਨੂੰ ਕੋਈ ਅਸੀਂ ਧਮਕੀ ਨਹੀਂ ਦਿੱਤੀ। ਆਹ ਗੱਲ ਹੋਈ
ਕੋਈ ਇਹਦੇ ਨਾਲ ਕੋਈ ਨਿੱਜੀ ਰੰਜਿਸ਼ ਤਾਂ ਨਹੀਂ ਤੁਹਾਡੀ ਜਾਂ ਕੋਈ ਹੋਰ?
ਨਾ? ਸਾਡੀ ਕੋਈ ਰੰਜਿਸ਼ ਨਹੀਂ ਜੀ, ਮੇਰਾ ਸਾਨੂੰ ਮਿਲਦਾ ਰਹਿੰਦਾ, ਹਰ ਥਾਂ ਇਕੱਠੇ ਹੁੰਦੇ ਆ ਕਿ ਦੁੱਖ ਦੇ ਸੁੱਖ ਦੇ, ਸਾਡਾ ਇਹਨਾਂ ਕਾਹਦਾ ਕੋਈ। ਅਸੀਂ ਤਾਂ ਆਪਦੀ ਪਾਰਟੀ ਦੇ ਤੌਰ ਤੇ ਲੋਕਾਂ ਦੀ ਸੇਵਾ ਲਈ ਅਸੀਂ ਇੱਥੇ ਗਏ ਸੀ ਵੀ ਰਸਤਾ ਖੁੱਲ੍ਹ ਜੇ, ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਹੋਰ ਇਹਨੂੰ ਅਸੀਂ ਕੁਛ ਨਹੀਂ ਚੰਗਾ ਮਾੜਾ ਕਿਹਾ।
ਕਦੋਂ ਖੁੱਲ੍ਹ ਜੂਗਾ ਹੁਣ ਇਹ, ਕਦੋਂ ਦਿਨਾਂ ਚ?
ਦੇਖੋ ਜੀ, ਅੱਜ ਇਹ ਖੁੱਲ ਜਾਣਾ ਸੀ, ਪਰ ਇਹਨਾਂ ਦੀ ਵਜ੍ਹਾ ਕਾਰਨ ਇਹ ਫਾਟਕ ਅੱਜ ਨਹੀਂ ਖੁੱਲਿਆ। ਰੇਲਵੇ ਅਧਿਕਾਰੀਆਂ ਨੇ ਅੱਜ ਕਹਿੰਦੇ ਅਸੀਂ ਅਲਾਉ ਨਹੀਂ ਕਰਦੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਇੱਥੇ ਝਗੜਾ ਵਗੈਰਾ ਨਾ ਹੋ ਜੇ ਜਾਂ ਕੋਈ ਹੋਰ ਨਾ, ਉਹ ਇੱਕ ਦੋ ਦਿਨਾਂ 'ਚ ਖੋਲ ਦੇਣਗੇ। ਪਰ ਅੱਜ ਪ੍ਰਸ਼ਾਸਨ ਨੇ ਜਵਾਬ ਦਿੱਤਾ ਵੀ ਇੱਥੇ ਕੋਈ ਹੋਰ ਝਗੜਾ ਨਾ ਹੋਵੇ।